ਉੱਪਰ, ਫੇਸਬੁੱਕ ਫੈਮਿਲੀ ਤੇ YouTube, ਆਹ ਦੋਵਾਂ ਦੇ ਉੱਪਰ ਹੀ ਇਕੱਠਾ ਹੀ ਕਰਤਾ ਲਾਈਵ। ਸੋ ਆ ਜਾਓ, ਹੌਲੀ ਹੌਲੀ ਜੁੜ ਜਾਓ, ਫਿਰ ਕਰਦੇ ਆਂ ਗੱਲਬਾਤ। ਅੱਜ ਆਪਾਂ ਟੌਪਿਕ ਦੇ ਰਿਲੇਟਡ ਗੱਲ ਕਰਨੀ ਆ, ਜਿਹੜੇ ਆਪਣੇ ਭੈਣ ਭਰਾਵਾਂ ਨੇ ਆਂਗਣਵਾੜੀ ਤੇ psssb ਜੌਬ ਵਾਸਤੇ ਅਪਲਾਈ ਕੀਤਾ, ਉਸ ਦੇ ਰਿਲੇਟਡ ਥੋੜ੍ਹੀ ਬਹੁਤੀ ਗੱਲਬਾਤ ਕਰਦੇ ਆ। ਬਾਕੀ ਹੋਰ ਵੀ ਜੇਕਰ ਕਿਸੇ ਭੈਣ ਭਰਾ ਦਾ ਕੋਈ ਇਨਕੁਆਇਰੀ ਹੈਗੀ ਆ ਤਾਂ ਉਹ ਵੀ ਆਪਣਾ ਦੱਸ ਸਕਦੇ ਆ, ਉਸ ਦਾ ਵੀ ਰਿਪਲਾਈ ਤੁਹਾਨੂੰ ਜਿਹੜਾ ਵਾ ਮਿਲ ਜਾਵੇਗਾ। ਬਾਕੀ ਆਇਓ, ਹੌਲੀ ਹੌਲੀ ਜੁੜ ਜਾਓ ਲਾਈਵ ਦੇ ਵਿੱਚ, ਫਿਰ ਕਰਦੇ ਗੱਲਬਾਤ, ਕਿਉਂਕਿ ਦੋਵਾਂ ਦੇ ਉੱਪਰ ਹੀ ਲਾਈਵ ਕੀਤਾ ਵਾ, ਫੇਸਬੁੱਕ ਦੇ ਉੱਪਰ ਵੀ ਚੱਲ ਰਿਹਾ ਵਾ ਤੇ YouTube ਦੇ ਉੱਪਰ ਵੀ ਚੱਲ ਰਿਹਾ ਵਾ। ਹੋਰ ਬਾਕੀ ਸੁਣਾਓ ਫੇਸਬੁੱਕ ਫੈਮਿਲੀ, ਤੁਹਾਡਾ ਕੀ ਹਾਲ ਚਾਲ, ਠੀਕ ਠਾਕ ਹੋ? YouTube ਦੇ ਉੱਪਰ ਅਜੇ ਹੌਲੀ ਹੌਲੀ ਵੀਰ ਜੁੜ ਰਹੇ ਨੇ ਤੇ ਜਿਨ੍ਹਾਂ ਦੇ ਵੀ ਇਸ ਟੌਪਿਕ ਦੇ ਰਿਲੇਟਡ ਹੈ, ਜਿਨ੍ਹਾਂ ਜਿਨ੍ਹਾਂ ਦੀ ਇਨਕੁਆਇਰੀ ਹੈਗੀ ਆ, ਜਿਨ੍ਹਾਂ ਨੇ ਫਾਰਮ ਭਰੇ ਨੇ ਆਨਲਾਈਨ ਜੌਬ ਵਾਸਤੇ, ਆਂਗਣਵਾੜੀ ਦੇ ਜਿਹੜੇ ਫਾਰਮ ਸੀ, ਉਹਦੀ ਰਜਿਸਟ੍ਰੇਸ਼ਨ ਡੇਟ ਤੇ ਖਤਮ ਹੋ ਗਈ ਆ। ਬਾਕੀ ਇਹ ਆ ਵੀ ਉਹਨਾਂ ਨੂੰ ਮੇਲ ਆ ਰਹੀਆਂ ਹੁਣ, ਸਟੇਟਸ ਆਪਣਾ ਚੈੱਕ ਕਰਦੇ ਰਹੋ। ਵੀਡੀਓ ਮੈਂ ਪਾਈ ਆ ਜਿਨ੍ਹਾਂ ਨੇ ਵੀ ਆਂਗਣਵਾੜੀ ਦੇ ਫਾਰਮ ਭਰੇ ਆ ਉਸ ਦੇ ਰਿਲੇਟਡ। ਤੇ ਆਵਾਜ਼ ਦਾ ਵੀ ਮੈਨੂੰ ਥੋੜ੍ਹਾ ਜਿਹਾ ਦੱਸ ਦਿਓ ਵੀਰ ਮੇਰਾ ਕਮੈਂਟ ਦੇ ਵਿੱਚ ਜ਼ਰੂਰ ਵੀ ਆਵਾਜ਼ ਸਹੀ ਆ ਰਹੀ ਹੈ ਕਿ ਨਹੀਂ। ਲਾਈਵ ਦੇ ਵਿੱਚ ਕਈ ਵਾਰ ਕੀ ਹੁੰਦਾ ਵੀ ਆਵਾਜ਼ ਦੀ ਬੜੀ ਪ੍ਰੋਬਲਮ ਆਉਂਦੀ, ਆਵਾਜ਼ ਨਹੀਂ ਆਉਂਦੀ। ਆਵਾਜ਼ ਦਾ ਥੋੜ੍ਹਾ ਜਿਹਾ ਮੈਨੂੰ ਕਨਫਰਮੇਸ਼ਨ ਦੇ ਦਿਓ ਜੇ ਇੱਕ ਵਾਰੀ ਯੈਸ ਜਾਂ ਨੋ ਦੇ ਵਿੱਚ ਵੀ ਆਵਾਜ਼ ਸਹੀ ਆ ਰਹੀ ਹੈ ਜਾਂ ਨਹੀਂ ਆ ਰਹੀ। ਹਾਂਜੀ, ਫੇਸਬੁੱਕ ਫੈਮਿਲੀ, ਆਵਾਜ਼ ਦੱਸੋ ਮੈਨੂੰ ਮਾੜਾ ਜਿਹਾ ਕਮੈਂਟ ਦੇ ਵਿੱਚ, ਆਉਂਦੀ ਆ, ਸਹੀ ਆਉਂਦੀ ਆ? ਹਾਂਜੀ, ਤਾਂ ਆਪਣੇ ਜਿਹੜੇ ਜਿਹੜੇ ਵੀ ਭੈਣਾਂ ਨੇ ਭਰੇ ਨਾ ਆਂਗਣਵਾੜੀ ਦੇ ਫਾਰਮ, ਪਹਿਲਾਂ ਉਸ ਦੇ ਬਾਰੇ ਆਪਾਂ ਗੱਲ ਕਰ ਲਈਏ। ਜਿਹੜੇ ਆਂਗਣਵਾੜੀ ਦੇ ਫਾਰਮ ਭਰੇ ਆ, ਉਹਦੇ ਵਿੱਚ ਬਹੁਤ ਸਾਰੀਆਂ ਜਿਹੜੀਆਂ ਫਾਈਲਾਂ ਅਸੈਪਟਡ ਹੋ ਰਹੀਆਂ ਵਾ ਤੇ ਬਹੁਤ ਸਾਰੀਆਂ ਫਾਈਲਾਂ ਜਿਹੜੀਆਂ ਵਾ ਰਿਜੈਕਟ ਹੁੰਦੀਆਂ ਵਾ। ਉਹਦੇ ਵਾਸਤੇ ਮੈਂ ਵੀਡੀਓ ਪਾਈ ਆ, ਤੁਸੀਂ ਸਟੇਟਸ ਕਿਵੇਂ ਚੈੱਕ ਕਰਨਾ ਵਾ। ਬਾਕੀ ਬਹੁਤ ਸਾਰੇ ਨਾ ਆਪਣੇ ਬੜੀਆਂ ਭੈਣਾਂ ਨੇ ਫਾਰਮ ਕਈਆਂ ਨੇ ਆਨਲਾਈਨ ਕਰਾਏ ਨੇ, ਰਜਿਸਟ੍ਰੇਸ਼ਨ ਆਨਲਾਈਨ ਹੀ ਕਰਵਾਈ ਘਰ ਬੈਠਿਆਂ ਹੀ। ਉਹਦੇ ਵਿੱਚ ਆਪਣੇ ਬਹੁਤ ਸਾਰੇ ਇਸ ਤਰ੍ਹਾਂ ਦੇ ਮੈਸੇਜ ਵਾਲੇ ਗਰੁੱਪ ਚੱਲਦੇ ਆ, ਜਿਨ੍ਹਾਂ ਦੇ ਵਿੱਚ ਆਨਲਾਈਨ ਕਹਿੰਦੇ ਆ ਵੀ ਅਸੀਂ ਰਜਿਸਟ੍ਰੇਸ਼ਨ ਕਰਕੇ ਦੇਵਾਂਗੇ।
ਉਹਦੇ ਵਿੱਚ ਬਹੁਤ ਸਾਰਿਆਂ ਦੇ ਨਾਲ ਜਿਹੜਾ ਵਾ ਗਲਤੀ ਹੋਇਆ ਵਾ। ਉਹਦੇ ਵਿੱਚ ਇਸ ਤਰ੍ਹਾਂ ਵਾ ਕਿ ਉਹਨਾਂ ਨੇ ਕੀ ਕੀਤਾ ਵਾ, ਫਾਰਮ ਭਰੇ ਵੀ ਨਹੀਂ, ਆਨਲਾਈਨ ਕੀਤੇ ਵੀ ਨਹੀਂ ਗੇ ਤੇ ਪੈਸੇ ਵੀ ਉਹਨਾਂ ਕੋਲ ਲੈ ਲਏ ਆ, ਫੀਸਾਂ ਵੀ ਲੈ ਲਈਆਂ ਵਾ। ਉਹ ਬੜੇ ਜ਼ਿਆਦਾ ਭੈਣਾਂ ਦੇ ਮੈਸੇਜ ਆਏ ਸੀ ਕਿ ਅੱਜ ਮੈਨੂੰ ਵੀ ਸਾਡਾ ਸਟੇਟਸ ਵੀ ਚੈੱਕ ਕਰ ਦਿਓ, ਸਾਡਾ ਵੀ ਕਰ ਦਿਓ। ਪਰ ਉਹ ਜਦੋਂ ਵੇਖਿਆ ਉਹਨਾਂ ਦੇ ਸਟੇਟਸ ਚੈੱਕ ਕੀ ਕਰਨਾ ਸੀਗਾ, ਉਹਨਾਂ ਦਾ ਆਨਲਾਈਨ ਫਾਰਮ ਜਿਹੜੇ ਸੀਗੇ ਅਪਲਾਈ ਹੋਏ ਹੀ ਨਹੀਂ ਗੇ। ਉਹਨਾਂ ਕੋਲ ਫੀਸਾਂ ਲੈ ਲਈਆਂ ਉਹਨਾਂ ਨੇ, ਫੀਸਾਂ ਲੈ ਕੇ ਪਰ ਬਾਅਦ ਦੇ ਵਿੱਚ ਅਪਲਾਈ ਨਹੀਂ ਕੀਤਾ ਉਹਨਾਂ ਨੇ। ਉਸ ਦੇ ਰਿਲੇਟਡ ਜਿਹੜਾ ਵਾ ਹੁਣ ਰਜਿਸਟ੍ਰੇਸ਼ਨ ਦੇ ਜਿਹੜੀ 10 ਦਸੰਬਰ ਤੱਕ ਸੀਗੀ ਲਾਸਟ ਡੇਟ, ਉਹ 10 ਦਸੰਬਰ ਤੋਂ ਬਾਅਦ ਹੁਣ ਰਜਿਸਟ੍ਰੇਸ਼ਨ ਨਹੀਂ ਹੋਣੀ ਕਿਸੇ ਵੀ ਤਰ੍ਹਾਂ ਦੀ, ਨਾ ਤੇ ਫਾਰਮ ਦੇ ਵਿੱਚ ਕੋਈ ਕਰੈਕਸ਼ਨ ਹੀ ਹੋਣੀ ਆ। ਤੇ ਆਂਗਣਵਾੜੀ ਵਾਲੇ ਜਿਨ੍ਹਾਂ ਜਿਨ੍ਹਾਂ ਨੇ ਫਾਰਮ ਅਸੈਪਟ ਹੋ ਗਏ ਆ, ਸਟੇਟਸ ਚੈੱਕ ਕੀਤਾ ਵਾ, ਉਹਨਾਂ ਨੂੰ ਨੈਕਸਟ ਨੋਟੀਫਿਕੇਸ਼ਨ ਜਿਹੜਾ ਵਾ ਉਹਨਾਂ ਦੀ ਮੇਲ ਆਈਡੀ ਦੇ ਉੱਪਰ ਹੀ ਮਿਲੇਗਾ। ਤੇ ਕਈਆਂ ਨੇ ਕੀ ਕੀਤਾ ਵਾ, ਉਹਨਾਂ ਕਿਹਾ ਵਾ ਵੀ ਦੂਸਰੇ ਸੈਂਟਰ ਦੇ ਵਿੱਚ ਫਾਰਮ ਭਰਤੇ ਆ, ਲੈ ਕੇ ਫਾਰਮ ਤੇ ਦੂਜੇ ਪਿੰਡ ਦੇ ਵਿੱਚ ਭਰੇ ਆ, ਉਹ ਫਾਰਮ ਵੀ ਅਸੈਪਟੇਬਲ ਨਹੀਂ ਹੈਗੇ। ਪਹਿਲੀ ਤੇ ਗੱਲ ਆ ਕਿ ਜਦੋਂ ਆਂਗਣਵਾੜੀ ਦੇ ਆਪਾਂ ਫਾਰਮਾਂ ਦੀ ਆਨਲਾਈਨ ਰਜਿਸਟ੍ਰੇਸ਼ਨ ਕੀਤੀ ਆ, ਉਸ ਦੇ ਵਿੱਚ ਇਸ ਤਰ੍ਹਾਂ ਦਾ ਜਿਹੜਾ ਵਾ ਕੋਈ ਸਿਸਟਮ ਨਹੀਂ ਹੈਗਾ ਕਿ ਆਪਾਂ ਦੂਸਰੇ ਪਿੰਡ ਦੇ ਵਿੱਚ ਆਪਾਂ ਫਾਰਮ ਜਿਹੜਾ ਵਾ ਭਰ ਸਕਦੇ ਆ। ਜਿਹੜੇ ਪਿੰਡ ਦੇ ਵਿੱਚ ਵੈਕੈਂਸੀ ਆਈ, ਚਾਹੇ ਉਹ ਵੈਕੈਂਸੀ ਵਰਕਰ ਦੀ ਆਈ ਆ, ਚਾਹੇ ਆਂਗਣਵਾੜੀ ਹੈਲਪਰ ਦੀ ਆਈ ਆ, ਜਿਹੜੇ ਪਿੰਡ ਦੇ ਵਿੱਚ ਉਹਨਾਂ ਦਾ ਆਧਾਰ ਕਾਰਡ ਦੇ ਉੱਪਰ ਪਿੰਡ ਸੀਗਾ, ਉਸੇ ਪਿੰਡ ਦੇ ਵਿੱਚ ਉਸੇ ਆਧਾਰ ਕਾਰਡ ਦੇ ਉੱਪਰ ਜਿਹੜਾ ਵਾ ਵੈਰੀਫਾਈ ਹੁੰਦਾ ਸੀਗਾ, ਦੂਸਰੇ ਦੇ ਵਿੱਚ ਵੈਰੀਫਾਈ ਨਹੀਂ ਹੋਇਆ। ਇਸ ਲਈ ਬੜੇ ਜ਼ਿਆਦਾ ਆਪਣੇ ਰਜਿਸਟ੍ਰੇਸ਼ਨ ਕਰਨ ਵਾਲੇ ਭਰਾਵਾਂ ਨੇ ਕੀ ਕੀਤਾ, ਉਹਨਾਂ ਕੋਲ ਪੈਸੇ ਲੈ ਲਏ ਆ, ਰਜਿਸਟ੍ਰੇਸ਼ਨ ਦੀ ਫੀਸ ਲੈ ਲਈ ਆ, ਪਰ ਇਸ ਤਰ੍ਹਾਂ ਦਾ ਕੋਈ ਪ੍ਰੋਸੈਸ ਨਹੀਂ ਹੈਗਾ ਕਿ ਫੀਸ ਲੈ ਕੇ ਤਾਂ ਆਪਾਂ ਉਹਨਾਂ ਦੀ ਰਜਿਸਟ੍ਰੇਸ਼ਨ ਕਰ ਸਕਦੇ ਆ। ਤੇ ਕਈ ਬਹੁਤ ਸਾਰਾ ਜਿਸ ਤਰ੍ਹਾਂ ਆਨਲਾਈਨ ਸਾਈਟਾਂ ਦੇ ਉੱਪਰ ਕਈਆਂ ਨੇ ਕੀ ਕੀਤਾ ਵਾ ਵੀ ਉੱਤੋਂ ਨੰਬਰ ਕੱਢੇ ਗੂਗਲ ਪੇ ਤੋਂ ਜਾਂ ਆਨਲਾਈਨ ਰਜਿਸਟ੍ਰੇਸ਼ਨ ਕਰਨ ਵਾਸਤੇ, ਉਹਨਾਂ ਭੈਣਾਂ ਭਰਾਵਾਂ ਨੇ ਕੀ ਕੀਤਾ, ਉਹਨਾਂ ਨੂੰ ਪੈਸੇ ਪੇ ਕਰਤੇ ਆ, ਡਾਕੂਮੈਂਟ ਸੈਂਡ ਕਰਤੇ ਆ ਤੇ ਉਹਨਾਂ ਦੇ ਫਾਰਮ ਜਿਹੜੇ ਆ ਆਨਲਾਈਨ ਰਜਿਸਟ੍ਰੇਸ਼ਨ ਹੋਏ ਹੀ ਨਹੀਂ ਗੇ। ਇਹ ਵੀ ਬਹੁਤ ਸਾਰੀ ਜਿਹੜੀ ਆ ਕੰਪਲੇਨ ਆਈ ਆ ਕਿ ਉਹਨਾਂ ਦੇ ਫਾਰਮ ਹੀ ਨਹੀਂ ਰਜਿਸਟ੍ਰੇਸ਼ਨ ਹੋਏ। ਕਿਉਂਕਿ ਇਹ ਹੁਣ ਜਦੋਂ ਆਪਾਂ ਸਟੇਟਸ ਚੈੱਕ ਕਰਨਾ ਵਾ, ਮੇਲ ਆਈਡੀ, ਪਹਿਲੀ ਤਾਂ ਗੱਲ ਜਦੋਂ ਆਪਾਂ ਮੇਲ ਆਈਡੀ ਜਿਹੜੀ ਆ ਆਪਣੀ ਜੀਮੇਲ ਦੀ ਆਈਡੀ ਜਿਹੜੀ ਭਰਦੇ ਟਾਈਮ ਦਿੱਤੀ ਆ, ਉਹ ਵਾਲੀ ਆਪਣੀ ਆਈਡੀ ਜਿਹੜੀ ਉਹ ਸਭ ਤੋਂ ਉੱਪਰ ਭਰਨੀ ਹੈ ਤੇ ਪਾਸਵਰਡ ਦੇ ਵਿੱਚ ਜੇਕਰ ਤੁਹਾਨੂੰ ਨਹੀਂ ਪਤਾ ਤੁਹਾਡਾ ਪਾਸਵਰਡ ਕਿਹੜਾ ਵਾ, ਤੇ ਪਾਸਵਰਡ ਤੁਸੀਂ ਫੋਰਗੇਟ ਕਰ ਸਕਦੇ ਜੇ ਤੇ ਨਿਊ ਪਾਸਵਰਡ ਉਸ ਦੇ ਵਾਸਤੇ ਜਿਹੜਾ ਕ੍ਰੀਏਟ ਆ ਕਰ ਸਕਦੇ ਜੇ।
ਹਾਂਜੀ, ਨਹੀਂ, ਹੁਣ ਜਿਸ ਤਰ੍ਹਾਂ ਫਾਰਮ ਦੇ ਵਿੱਚ ਜਿਹੜੇ 10 ਤਰੀਕ ਤੋਂ ਬਾਅਦ ਰਜਿਸਟ੍ਰੇਸ਼ਨ ਹੋ ਗਈ, ਆਪਾਂ ਫਾਰਮ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ, ਪਹਿਲਾਂ ਵੀ ਨਹੀਂ ਕੋਈ ਇਸ ਤਰ੍ਹਾਂ ਦੀ ਆਪਸ਼ਨ ਹੈਗੀ ਵੀ ਆਪਾਂ ਫਾਰਮ 'ਚ ਕਰੈਕਸ਼ਨ ਕਰ ਸਕਦੇ ਹਾਂ, ਤੇ ਕਰੈਕਸ਼ਨ ਹੁਣ ਵੀ ਕੋਈ ਉਹ ਫਾਰਮ ਦੇ ਵਿੱਚ ਨਹੀਂ ਹੋਣੀ। ਉਹ ਜਿਹੜੇ ਫਾਰਮ ਐਕਸੈਪਟ ਹੋ ਗਏ ਆ, ਠੀਕ ਹੈ, ਨਹੀਂ ਤਾਂ ਰਿਜੈਕਟ ਹੋ ਜਾਣੇ ਆ। ਜਿਹੜੇ ਨਹੀਂ ਹੋਣੇ, ਉਹ ਰਿਜੈਕਟ ਹੋ ਜਾਣੇ ਆ। ਜੇਕਰ ਆਪਾਂ ਕੋਈ ਗਲਤ ਵਿੱਚ ਇਨਫੋਰਮੇਸ਼ਨ ਜਿਹੜੀ ਆ ਭਰੀ ਆ, ਫਿਰ ਉਹ ਫਾਰਮ ਜਿਹੜੇ ਐਕਸੈਪਟੇਬਲ ਨਹੀਂ ਹੋਣੇ। ਤੇ ਜਿਹੜੀ PSSB ਦੀ ਚੱਲ ਰਹੀ ਆ ਗਰੁੱਪ ਡੀ ਦੇ ਵਿੱਚ ਵੈਕੈਂਸੀ, ਉਸ ਦੇ ਵਿੱਚ ਫੀਸ ਦੇ ਰਿਲੇਟਡ ਬੜੀ ਪ੍ਰੋਬਲਮ ਆ ਰਹੀ, ਫੀਸ ਨਹੀਂ ਆਨਲਾਈਨ ਪੇ ਹੋ ਰਹੀ। ਉਹ ਵਾਲੀ ਸਾਈਡ ਦੇ ਵਿੱਚ ਹੁਣ ਫੀਸ ਪੇ ਹੋਣੀ ਸਟਾਰਟ ਹੋ ਗਈ ਆ। ਤੁਸੀਂ ਬੜੀ ਆਸਾਨੀ ਦੇ ਨਾਲ ਜਿਹੜਾ ਵਾ ਆਪਣਾ ਆਨਲਾਈਨ ਹੁਣ ਪੇਮੈਂਟ ਉਸ ਦੇ ਵਿੱਚ ਫੀਸ ਕਰ ਰਹੇ ਜੇ, ਅਪਲਾਈ ਕਰ ਸਕਦੇ ਹੋ। ਤੇ ਕਈ ਭਰਾਵਾਂ ਦੀ ਇਹ ਵੀ ਦਿੱਕਤ ਆਈ ਕਿ ਉਹਨਾਂ ਫੀਸ ਪੇ ਕਰਤੀ ਆ, ਪੈਂਡਿੰਗ ਹੋ ਗਈ ਆ। ਤੇ ਉਹਦੀ ਕੋਈ ਦਿੱਕਤ ਨਹੀਂ ਕਿ ਪੈਂਡਿੰਗ ਹੋ ਗਈ ਆ। ਜੇਕਰ ਤੁਹਾਡੇ ਅਕਾਊਂਟ ਦੇ ਵਿੱਚੋਂ ਪੇਮੈਂਟ ਕੱਟੀ ਗਈ ਆ ਤੇ 2-3 ਦਿਨ ਦਾ ਵੇਟ ਕਰ ਲਓ, ਉਹ ਪੇਮੈਂਟ ਜਿਹੜੀ ਆ ਸਕਸੈਸਫੁਲੀ ਜਿਹੜੀ ਆ ਪੇਡ ਹੋ ਜਾਣੀ ਆ। ਹਾਂਜੀ, ਤੇ ਬਾਕੀ ਇਸ ਦੇ ਰਿਲੇਟਡ ਜੇਕਰ ਕਿਸੇ ਦੀ ਵੀ ਕੋਈ ਮੈਸੇਜ ਹੈਗਾ ਵਾ ਤੇ ਉਹ ਆਪਣਾ ਦੱਸ ਸਕਦਾ ਵਾ। ਬਾਕੀ ਆਪਣਾ ਦਰਸ਼ਨ ਵੀਰ ਫੇਸਬੁੱਕ ਤੇ ਵੇਖ ਰਿਹਾ ਵਾ। ਦਰਸ਼ਨ ਭਾ, ਕੀ ਹਾਲ ਚਾਲ ਆ? ਠੀਕ ਠਾਕ ਆ? ਡੱਗ ਤੋਂ ਦਰਸ਼ਨ, ਯੰਦਰ, ਯੰਦਰ ਮਮੰਦ। ਹਾਂਜੀ, ਤੇ ਆਪਾਂ ਜਿਹੜੀ ਜ਼ਿਆਦਾਤਰ ਹੁੰਦੇ ਆ ਆਨਲਾਈਨ ਜਿਹੜੀ ਜੌਬ ਹੁੰਦੀ ਆ, ਆਨਲਾਈਨ ਜੌਬ ਦੇ ਵਿੱਚ ਜਿਹੜਾ ਵਾ ਉਹੀ ਭਰੀਦਾ ਵਾ ਫਾਰਮ, ਦੂਸਰਾ ਨਹੀਂ। ਆਫਲਾਈਨ ਦੇ ਵਿੱਚ ਵੀ ਬੜੇ ਆਉਂਦੇ ਆ, ਪਰ ਉਸ ਦੇ ਵਿੱਚ ਕੀ ਹੁੰਦਾ, ਬਾਏ ਪੋਸਟ ਆਪਾਂ ਨੂੰ ਸਾਰਾ ਕੁਝ ਭੇਜਣਾ ਪੈਂਦਾ ਵਾ, ਐਪਲੀਕੇਸ਼ਨ ਨੰਬਰ ਦੇ ਕੇ ਤੇ ਬਾਏ ਪੋਸਟ ਜਿਹੜਾ ਵਾ ਸਾਰਾ ਕੁਝ ਬਾਏ ਪੋਸਟ ਹੀ ਜਾਂਦਾ ਵਾ। ਉਹ ਵਾਲੀਆਂ ਘੱਟ ਹੀ ਆਪਾਂ ਅਪਲਾਈ ਕਰੀਦੇ ਆ। ਆਨਲਾਈਨ ਵਾਲੇ ਫਾਰਮ, ਜਿਹੜੀ ਆਨਲਾਈਨ ਰਜਿਸਟ੍ਰੇਸ਼ਨ ਹੋ ਜਾਂਦੀ ਆ, ਉਹ ਵਾਲੇ ਜ਼ਿਆਦਾਤਰ ਕਰੀਦੇ ਆ। ਹਾਂਜੀ, ਕਈ ਫਾਰਮ ਇਸ ਤਰ੍ਹਾਂ ਦੇ ਹੁੰਦੇ ਆ ਜਿਹਦੇ ਵਿੱਚ ਆਪਾਂ ਅਗਲੇ ਤੋਂ ਡਾਕੂਮੈਂਟ ਮੰਗਵਾ ਲਈਦੇ ਆ, ਡਾਕੂਮੈਂਟ ਮੰਗਵਾ ਕੇ ਤੇ ਉਸ ਬੇਸ ਦੇ ਉੱਪਰ ਜਿਹੜਾ ਵਾ ਫਿਲ ਕਰ ਦਈਦਾ ਵਾ ਫਾਰਮ। ਹਾਂਜੀ, ਜਿਹੜੇ ਅਜੇ ਆਂਗਣਵਾੜੀ ਦੇ ਵਿੱਚ ਜਿਸ ਤਰ੍ਹਾਂ ਕੁਝ ਡਾਕੂਮੈਂਟ ਅਜੇ ਉਹਨਾਂ ਦੇ ਜਦੋਂ ਆਪਣਾ ਭਰ ਰਹੇ ਨੇ ਤੇ ਉਸ ਦੇ ਵਿੱਚ ਉਹਨਾਂ ਦਾ ਸਟੇਟਸ ਜਿਹੜਾ ਵਾ ਅਜੇ ਕੁਝ ਵੀ ਨਹੀਂ ਦੱਸ ਰਿਹਾ, ਉਹ ਵੇਟ ਕਰ ਲੈਣ। 30 ਦਸੰਬਰ ਤੱਕ ਹੋ ਸਕਦਾ ਵਾ ਤੁਹਾਡੇ ਸਾਰਿਆਂ ਦਾ ਕਲੀਅਰ ਹੋ ਜਾਣਾ ਵਾ ਡਾਟਾ। ਬਹੁਤ ਸਾਰੇ ਇਸ ਤਰ੍ਹਾਂ ਦੀਆਂ ਬਹੁਤ ਸਾਰੀਆਂ ਭੈਣਾਂ ਨੇ ਜਿਨ੍ਹਾਂ ਦਾ ਐਕਸੈਪਟੇਬਲ ਹੋ ਗਏ ਆ, ਜਿਨ੍ਹਾਂ ਨੇ ਵਰਕਰ ਵਾਸਤੇ ਜਾਂ ਇਹਨਾਂ ਵਾਸਤੇ ਅਪਲਾਈ ਕੀਤਾ ਸੀਗਾ। ਹਾਂਜੀ ਵੀਰ ਜੀ, ration card correction form fill ਕੀਤੇ ਦੇ 1.5 ਸਾਲ ਤੋਂ ਜ਼ਿਆਦਾ ਹੋ ਗਿਆ, ਪੈਂਡਿੰਗ ਰਿਕੁਐਸਟ, ਕੀ ਹਾਲ ਹੈ?
ਇਹਦਾ ਵੀਰ ਜੀ ਤੁਹਾਡੇ NFSA ਹੁੰਦਾ ਵਾ, ਫੂਡ ਸਪਲਾਈ ਦਫ਼ਤਰ ਦੇ ਵਿੱਚ ਜਾ ਕੇ ਤੁਸੀਂ ਇਸ ਦੇ ਬਾਰੇ ਜਿਹੜੀ ਹੈ ਜ਼ਿਆਦਾ ਜਾਣਕਾਰੀ ਲੈ ਸਕਦੇ ਜੇ, ਕਿਉਂਕਿ ਜਿਹੜਾ ਰਾਸ਼ਨ ਕਾਰਡ ਦੇ ਰਿਲੇਟਡ ਜਿੰਨੀ ਵੀ ਇਨਫੋਰਮੇਸ਼ਨ ਹੈ ਫਿਲਹਾਲ ਰਾਸ਼ਨ ਕਾਰਡ ਦੇ ਵਿੱਚ ਜੇਕਰ ਆਪਾਂ ਗੱਲ ਕਰੀਏ, ਕੋਈ ਆਨਲਾਈਨ ਦਾ ਅਜੇ ਪ੍ਰੋਸੈਸ ਨਹੀਂ ਹੈਗਾ, ਨਾ ਤੇ ਨਵੇਂ ਬਣ ਰਹੇ ਆ ਤੇ ਨਾ ਕੋਈ ਕਰੈਕਸ਼ਨ ਦਾ। ਇਹ ਤੁਸੀਂ ਆਪਣੇ ਮੋਬਾਇਲ ਦੇ ਵਿੱਚ ਇੱਕ ਐਪ ਮਿਲਦੀ ਹੈ, ਐਪ ਦੇ ਰਾਹੀਂ ਤੁਸੀਂ ਕਰ ਸਕਦੇ ਜੇ, ਪਰ ਉਹਦੇ ਵਿੱਚ ਬਹੁਤ ਘੱਟ ਹੀ ਚਾਂਸ ਹੁੰਦੇ ਆ, ਐਕਸੈਪਟੇਬਲ ਹੁੰਦੇ ਨਹੀਂ ਬਾਅਦ ਦੇ ਵਿੱਚ। ਇਸ ਦੇ ਰਿਲੇਟਡ ਵੀ ਤੁਹਾਨੂੰ ਮੈਂ ਜਾਣਕਾਰੀ ਦਵਾਂਗਾ ਵੀਡੀਓ ਬਣਾ ਕੇ, ਰਾਸ਼ਨ ਕਾਰਡ ਦੇ ਵਿੱਚ ਜੇਕਰ ਆਪਾਂ ਕੋਈ ਫੈਮਿਲੀ ਮੈਂਬਰ ਨੂੰ ਐਡ ਕਰਨਾ ਵਾ ਜਾਂ ਕਰੈਕਸ਼ਨ ਕਰਨੀ ਆ, ਪਰ ਇਸ ਦੇ ਲਈ ਤੁਸੀਂ ਆਪਣੇ ਨੇੜੇ ਦੇ ਫੂਡ ਸਪਲਾਈ ਤੋਂ ਜਾ ਕੇ ਤੇ ਉੱਥੋਂ ਇਸ ਦਾ ਕਰਵਾ ਸਕਦੇ ਜੇ ਹੱਲ, ਜੇਕਰ ਪੈਂਡਿੰਗ ਆ ਰਿਹਾ ਵਾ। 1.5 ਸਾਲ ਹੋ ਗਿਆ ਉਹਦੇ ਟਾਈਮ ਤੇ ਬਹੁਤ ਜ਼ਿਆਦਾ ਹੋ ਗਿਆ ਵਾ, ਸਟੇਟਸ ਪੈਂਡਿੰਗ ਆ ਰਿਹਾ, ਫਿਰ ਤੁਹਾਡੀ ਰਿਕੁਐਸਟ ਜਿਹੜੀ ਅਸੈਪਟਡ ਨਹੀਂ ਹੋਈ। ਹਾਂਜੀ, ਤੇ ਠੀਕ ਹੈ ਫੇਸਬੁੱਕ ਫੈਮਿਲੀ, ਮੈਂ YouTube ਦੇ ਉੱਪਰ ਹੁਣ ਲਾਈਵ ਆ, ਜਿਹੜੇ ਭਰਾ ਨੇ ਆਉਣਾ ਵਾ ਇੱਧਰ YouTube ਦੇ ਉੱਪਰ ਆਇਓ, YouTube ਦੇ ਉੱਪਰ ਫਿਰ ਕਰਦੇ ਆ ਗੱਲਬਾਤ, ਕਿਉਂਕਿ ਦੋਵਾਂ ਸਾਈਡ ਦੇ ਉੱਪਰੋਂ ਫਿਰ ਨਹੀਂ ਮੈਸੇਜਾਂ ਦਾ ਪਤਾ ਲੱਗਦਾ ਭਰਾਵਾਂ ਦਿਆਂ ਦਾ, ਕਈ ਵਾਰ ਇੱਧਰੋਂ ਮਿਸ ਹੋ ਜਾਂਦੇ ਆ ਮੈਸੇਜ। ਹਾਂਜੀ, ਤੇ ਕੋਈ ਨਹੀਂ, ਆ ਜਾਓ ਉੱਧਰਲੀ ਸਾਈਡ ਤੇ, ਉੱਥੋਂ ਫਿਰ ਫਿਨਿਸ਼ ਕਰਦੇ ਹਾਂ ਆਪਾਂ। ਹਾਂਜੀ ਵੀਰ ਜੀ, ਰਾਸ਼ਨ ਐਪ 'ਚ ਫਿਲ ਕੀਤਾ ਸੀ। ਹਾਂਜੀ, ਜੇਕਰ ਵੀਰ ਜੀ ਤੁਸੀਂ ਰਾਸ਼ਨ ਐਪ ਦੇ ਵਿੱਚ ਫਿਲ ਕੀਤਾ ਹੈ ਤੇ ਉੱਥੇ ਰਾਸ਼ਨ ਐਪ ਦੇ ਵਿੱਚ ਇਹਨਾਂ ਦੇ ਹੈਲਪਲਾਈਨ ਦੇ ਜਿਹੜੇ ਆ ਨੰਬਰ ਹੁੰਦੇ ਆ, ਤੇ ਉਸੇ ਹੈਲਪਲਾਈਨ ਦੇ ਨੰਬਰ ਦੇ ਉੱਪਰ ਤੁਸੀਂ ਕੰਟੈਕਟ ਕਰਕੇ ਤੇ ਆਪਣੇ ਹੋਰ ਇਨਫੋਰਮੇਸ਼ਨ ਜਿਹੜੀ ਲੈ ਸਕਦੇ ਜੇ। ਹਾਂਜੀ, ਕਿਉਂਕਿ ਇਹਦੇ ਵਿੱਚ ਬਹੁਤ ਸਾਰੇ ਇਸ ਤਰ੍ਹਾਂ ਹੀ ਕਿ ਭੈਣ ਭਰਾਵਾਂ ਨੇ ਪਹਿਲਾਂ ਵੀ ਰਾਸ਼ਨ ਕਾਰਡ ਵਾਸਤੇ ਨਵਿਆਂ ਵਾਸਤੇ ਵੀ ਅਪਲਾਈ ਕੀਤੇ, ਕਈਆਂ ਨੇ ਫੈਮਿਲੀ ਮੈਂਬਰ ਐਡ ਕੀਤੇ ਸੀਗੇ, ਉਹ ਫੈਮਿਲੀ ਮੈਂਬਰ ਵੀ ਆ ਜਿਹੜੇ ਉਹ ਵੀ ਉਹਦੇ ਵਿੱਚ ਐਡ ਨਹੀਂ ਉਹਨਾਂ ਦੇ ਹੋਏ। ਇਸ ਦੇ ਰਿਲੇਟਡ ਤੁਸੀਂ ਉੱਥੋਂ ਇਨਫੋਰਮੇਸ਼ਨ ਜ਼ਿਆਦਾ ਜਿਹੜੀ ਹੈ ਲੈ ਸਕਦੇ ਜੀ। ਬਾਕੀ ਅਜੇ ਜਿਹੜੇ ਜਿਹੜੇ ਵੀ ਆਪਣੇ ਭੈਣ ਭਰਾਵਾਂ ਨੇ ਸਬਸਿਡੀ ਵਾਸਤੇ ਅਪਲਾਈ ਕੀਤਾ, ਕਣਕ ਦੀ ਸਬਸਿਡੀ ਦੀ ਜੇਕਰ ਗੱਲ ਕਰੀਏ, ਅਜੇ ਵੀ ਜਿਨ੍ਹਾਂ ਨੇ ਸਬਸਿਡੀ ਦੇ ਉੱਪਰ ਬੀਜ ਨਹੀਂ ਲਿਆ, ਜਿਨ੍ਹਾਂ ਦੇ ਹੜ੍ਹ ਪ੍ਰਭਾਵਿਤ ਏਰੀਏ ਸੀਗੇ, ਉਸ ਵਾਸਤੇ ਅਪਲਾਈ ਕਰ ਸਕਦੇ ਜੀ। ਇਸ ਦੇ ਰਿਲੇਟਡ ਵੀ ਪੂਰੀ ਵੀਡੀਓ ਜਿਹੜੀ ਆ ਚੈਨਲ ਦੇ ਉੱਪਰ ਮੈਂ ਅਪਲੋਡ ਕੀਤੀ ਹੋਈ ਆ। ਕਣਕ ਦੇ ਬੀਜ ਵਾਸਤੇ ਅਜੇ ਅਪਲਾਈ ਹੋ ਰਿਹਾ ਵਾ, ਉਹ ਵੀ ਤੁਸੀਂ ਲੈ ਸਕਦੇ ਹੋ।
ਕੀਤਾ ਸੀ। ਬਾਕੀ PSSSB ਦੇ ਵਿੱਚ ਜਿਹੜੀਆਂ ਜੌਬ ਗ੍ਰੇਡ D ਦੇ ਵਿੱਚ ਚੱਲ ਰਹੀਆਂ, ਉਹਦੀ ਲਾਸਟ ਡੇਟ ਅਜੇ 25 ਤੱਕ ਆ ਤੇ 27 ਤਰੀਕ ਤੱਕ ਤੁਸੀਂ ਫੀਸ ਅਪਲਾਈ ਕਰ ਸਕਦੇ ਜੇ ਤੇ 25 ਤੱਕ ਜਿਹੜੀ ਆ ਉਸ ਦੀ ਤੁਸੀਂ ਰਜਿਸਟ੍ਰੇਸ਼ਨ ਕਰ ਸਕਦੇ ਜੇ। ਕਿਉਂਕਿ ਜਦੋਂ ਆਪਾਂ ਇਸ ਦੀ ਰਜਿਸਟ੍ਰੇਸ਼ਨ ਕਰਦੇ ਹਾਂ ਤਾਂ ਰਜਿਸਟ੍ਰੇਸ਼ਨ ਕਰਨ ਤੋਂ 3 ਦਿਨ ਬਾਅਦ ਜਿਹੜੀ ਆ ਇਸ ਦੀ ਫੀਸ ਪੇ ਹੁੰਦੀ ਆ। ਪਹਿਲਾਂ ਥੋੜ੍ਹੀ ਜਿਹੀ ਦਿੱਕਤ ਚੱਲੀ ਇਸ ਸਾਈਟ ਦੇ ਵਿੱਚ, ਉਹਦੇ ਵਿੱਚ ਕੀ ਹੁੰਦਾ ਹੈਗਾ, ਫੀਸ ਪੇ ਨਹੀਂ ਹੁੰਦੀ, ਬਟ ਹੁਣ ਜਿਹੜੀ ਆ ਸਾਈਟ ਪ੍ਰੋਪਰਲੀ ਵਰਕ ਕਰ ਰਹੀ ਆ, ਉਸ ਦੇ ਵਿੱਚ ਆਸਾਨੀ ਦੇ ਨਾਲ ਫੀਸ ਪੇ ਹੋ ਰਹੀ ਹੈ। ਪੈਂਡਿੰਗ ਦਾ ਇਸ਼ੂ ਆ ਰਿਹਾ ਥੋੜ੍ਹਾ ਜਿਹਾ, ਉਹ ਵੀ ਕਈ ਵਾਰ ਆਪਣਾ ਜੇਕਰ ਨੈੱਟ ਸਲੋ ਹੁੰਦਾ ਜਾਂ ਨੈੱਟ ਦੇ ਸਰਵਰ 'ਚ ਕੋਈ ਇਸ਼ੂ ਹੁੰਦਾ ਵਾ, ਉਸ ਟਾਈਮ ਦੇ ਵਿੱਚ ਇਹ ਦਿੱਕਤ ਆਉਂਦੀ ਆ। ਬਾਕੀ ਫਾਰਮ ਜਿਹੜੀ ਆਨਲਾਈਨ ਰਜਿਸਟ੍ਰੇਸ਼ਨ ਅਜੇ ਬੜੀ ਵਧੀਆ ਚੱਲ ਰਹੀ ਆ, ਤੁਸੀਂ ਆਪਣੇ ਫਾਰਮ ਭਰ ਸਕਦੇ ਜੇ। ਗ੍ਰੇਡ D ਦੇ ਵਿੱਚ ਜਿੰਨੀਆਂ ਵੀ ਵੈਕੈਂਸੀਆਂ ਹੈਗੀਆਂ, ਉਹਦੇ ਵਾਸਤੇ ਆਪਾਂ ਨੂੰ ਕੋਈ ਇਸ ਤਰ੍ਹਾਂ ਦੀ ਆਪਸ਼ਨ ਅਲੱਗ ਤੋਂ ਨਹੀਂ ਮਿਲਦੀ ਜਿਹਦੇ ਵਿੱਚ ਆਪਾਂ ਕਿ ਆਪਣੀ ਚੋਇਸ ਦੇ ਹਿਸਾਬ ਦੇ ਨਾਲ ਆਪਣੀ ਵੈਕੈਂਸੀ ਵਾਸਤੇ ਸਿਲੈਕਸ਼ਨ ਕਰ ਲਈਏ। ਉਹਦੇ ਵਿੱਚ ਤੁਸੀਂ ਸਾਰਾ ਜਿੰਨਾ ਵੀ ਫਾਰਮ ਆ ਫਿਲਅਪ ਕਰਕੇ ਤੇ ਤੁਹਾਡੇ ਨੰਬਰਾਂ ਦੇ ਹਿਸਾਬ ਦੇ ਨਾਲ ਹੀ ਤੁਹਾਡੀ ਜੌਬ ਦੀ ਜਿਹੜੀ ਸਿਲੈਕਸ਼ਨ ਆ ਉਹ ਹੋਏਗੀ ਮੈਰਿਟ ਬੇਸ ਦੇ ਉੱਪਰ ਹੀ। ਸਰਟੀਫਿਕੇਟ ਜਿਹੜਾ ਵਾ ਉਸ ਦੇ ਵਾਸਤੇ 10th ਦਾ ਹੀ ਚਾਹੀਦਾ ਵਾ। ਬਾਕੀ ਜੇਕਰ ਉਸ ਤੋਂ ਇਲਾਵਾ ਵੀ ਤੁਸੀਂ ਪਲੱਸ 2 ਕੀਤੀ ਹੈ ਜਾਂ ਕੋਈ ਵੀ ਪੜ੍ਹਾਈ ਕੀਤੀ ਆ ਤੇ ਉਹ ਵੀ ਇਸ ਦੇ ਲਈ ਐਲੀਜੀਬਲ ਹੈਗੀ ਆ। ਬਾਕੀ ਮੇਰੀ ਬੇਨਤੀ ਆ, ਜਿਹੜੇ ਵੀ ਭਰਾ ਆਪਣੇ ਆਨਲਾਈਨ ਦਾ ਵਰਕ ਕਰਦੇ ਆ, ਚਲੋ ਇਸ ਤਰ੍ਹਾਂ ਦੇ ਕੋਈ ਬਹੁਤ ਘੱਟ ਹੀ ਹੁੰਦਾ ਵਾ ਜਿਹੜੇ ਆਨਲਾਈਨ ਜ਼ਿਆਦਾਤਰ ਕੋਈ ਵਰਕ ਕਰਦੇ, ਜਾਂ ਤੇ ਤੁਸੀਂ ਆਪਣਾ ਸਿੱਧਾ ਜਾ ਕੇ ਕੈਫੇ ਦੇ ਉੱਪਰੋਂ ਜਾ ਕੇ ਆਪਣਾ ਫਾਰਮ ਫਿਲਅਪ ਕਰਵਾਇਆ ਕਰੋ, ਤੇ ਜਾਂ ਜੇਕਰ ਤੁਹਾਨੂੰ ਕੋਈ ਚੰਗੀ ਤਰ੍ਹਾਂ ਜਾਣਦਾ ਵਾ ਤੇ ਉਹਦੇ ਕੋਲੋਂ ਫਾਰਮ ਫਿਲਅਪ ਕਰਵਾ ਲਿਆ ਕਰੋ। ਕਿਉਂਕਿ ਇੰਸਟਾਗ੍ਰਾਮ ਦੇ ਉੱਪਰ ਵੀ ਤੇ ਵੈਸੇ ਵੀ ਜਿਹੜਾ ਵਾ ਬਹੁਤ ਸਾਰੇ ਅੱਜ ਕੱਲ੍ਹ ਤੁਹਾਨੂੰ ਪਤਾ ਫਰਾਡ ਚੱਲਦੇ ਆ। ਕਈਆਂ ਦੀ ਫੀਸ ਪੇ ਹੋ ਜਾਂਦੀ ਆ, ਫੀਸ ਪੇ ਕਰਵਾ ਲੈਂਦੇ ਨੇ। ਅੱਜ ਕੱਲ੍ਹ ਨੋਰਮਲ ਹੀ ਆ, ਆਨਲਾਈਨ ਦੇ ਉੱਪਰ ਫਰਾਡ ਜ਼ਿਆਦਾ ਹੀ ਚੱਲ ਰਿਹਾ ਵਾ। ਇਸ ਦੇ ਲਈ ਜਿਹੜਾ ਤੁਹਾਨੂੰ ਕੋਈ ਭੈਣ ਭਰਾ ਜਾਣਦਾ ਹੁੰਦਾ ਵਾ, ਉਹਦੇ ਕੋਲ ਚੱਲ ਜਿਆ ਕਰੋ, ਜਾ ਕੇ ਉੱਥੋਂ ਫਾਰਮ ਫਿਲ ਅਪ ਕਰਵਾ ਲਿਆ ਕਰੋ ਕੈਫੇ ਦੇ ਉੱਪਰ ਹੀ ਜਾ ਕੇ, ਕਿਉਂਕਿ ਉਸ ਦੇ ਉੱਪਰੋਂ ਤੁਹਾਨੂੰ ਰਸੀਪਟ ਵੀ ਮਿਲ ਜਾਂਦੀ ਆ। ਹੁਣ ਜਿਨ੍ਹਾਂ ਜਿਨ੍ਹਾਂ ਵੀ ਭੈਣਾਂ ਨੇ ਆਂਗਣਵਾੜੀ ਵਾਸਤੇ ਫਾਰਮ ਭਰੇ ਸੀਗੇ, ਉਹਦੇ ਵਿੱਚ ਇਸ ਗੱਲ ਦਾ ਜ਼ਰੂਰ ਧਿਆਨ ਰੱਖੋ, ਜਦੋਂ ਤੁਸੀਂ ਫਾਰਮ ਭਰਿਆ ਸੀਗਾ, ਤੁਹਾਡੀ ਫੀਸ ਜਦੋਂ ਸਬਮਿਟ ਹੁੰਦੀ ਆ ਤੇ ਤੁਹਾਨੂੰ ਇੱਕ ਐਕਨੋਲਜਮੈਂਟ ਸਲਿੱਪ ਮਿਲਦੀ ਆ। ਉਹ ਸਲਿੱਪ ਦੇ ਉੱਪਰ ਹੀ ਐਪਲੀਕੇਸ਼ਨ ਰੈਫਰੈਂਸ ਨੰਬਰ ਹੁੰਦਾ ਵਾ। ਉਸੇ ਆਧਾਰ ਦੇ ਉੱਪਰ, ਰੈਫਰੈਂਸ ਆਧਾਰ ਦੇ ਉੱਪਰ ਹੀ ਤੁਸੀਂ ਜਿਹੜਾ ਆਪਣਾ ਸਟੇਟਸ ਹੈ ਉਹ ਚੈੱਕ ਕਰ ਸਕਦੇ ਹੋ। ਜੇਕਰ ਤੁਹਾਨੂੰ ਮੇਲ ਦੇ ਉੱਪਰ ਵੀ ਕੋਈ ਮੈਸੇਜ ਨਹੀਂ ਆਇਆ ਤੇ ਦੂਸਰੀ ਗੱਲ ਇਹ, ਜਦੋਂ ਰਜਿਸਟ੍ਰੇਸ਼ਨ ਕਰਾਉਂਦੇ ਜੇ ਤੇ ਤੁਹਾਡੀ ਮੇਲ ਆਈਡੀ ਤੇ ਤੁਹਾਡੇ ਮੋਬਾਈਲ ਨੰਬਰ ਦੇ ਉੱਪਰ OTP ਆਉਂਦਾ ਵਾ। ਜੇਕਰ ਕਿਸੇ ਨੇ ਤੁਹਾਡੀ ਮੇਲ ਆਈਡੀ ਤੋਂ ਬਿਨਾਂ ਤੁਹਾਡੀ ਰਜਿਸਟ੍ਰੇਸ਼ਨ ਕੀਤੀ ਆ, ਤਾਂ ਉਸ ਦੇ ਬਾਰੇ ਵੀ ਤੁਹਾਨੂੰ ਅਕਨੋਲਜਮੈਂਟ ਜਿਹੜੀ ਹੈ, ਉਸ ਦੀ ਐਕਨੋਲਜਮੈਂਟ ਸਲਿੱਪ ਹੈ, ਉਹ ਨਹੀਂ ਮਿਲੇਗੀ, ਕਿਉਂਕਿ ਉਹ ਜਿਹੜੀ ਮੇਲ ਆਈਡੀ ਪਤਾ ਨਹੀਂ ਅਗਲੇ ਨੇ ਭਰਿਆ ਫਾਰਮ ਜਾਂ ਨਹੀਂ ਭਰਿਆ। ਸੋ ਜ਼ਿਆਦਾਤਰ ਉਸੇ ਕੈਫੇ ਤੋਂ ਭਰਵਾਇਆ ਕਰੋ ਜਿਹੜਾ ਤੁਹਾਡੇ ਨੇੜੇ ਤੇੜੇ ਕੈਫੇ ਹੋਵੇ, ਉੱਥੋਂ ਤੁਸੀਂ ਫਾਰਮ ਫਿਲਅਪ ਕਰਵਾਇਆ ਕਰੋ। ਆਨਲਾਈਨ ਗੂਗਲ ਦੇ ਉੱਪਰ ਜਦੋਂ ਸਰਚ ਕਰੀਏ, ਬਹੁਤ ਸਾਰੇ ਨੰਬਰ ਉਸ ਦੇ ਉੱਪਰ ਆਉਂਦੇ ਆ, ਪਰ ਉਸ ਦੇ ਵਿੱਚ ਆਪਾਂ ਟਰਸਟ ਨਹੀਂ ਕਿਸੇ ਦੇ ਉੱਪਰ ਵੀ ਕਰ ਸਕਦੇ। ਹਾਂਜੀ, ਤੇ ਬਾਕੀ ਇਸ ਦੇ ਰਿਲੇਟਡ ਜਾਂ ਕਿਸੇ ਵੀ ਰਿਲੇਟਡ ਕੋਈ ਵੀ ਤੁਹਾਡੀ ਇਨਕੁਆਇਰੀ ਹੋਏਗੀ, ਉਹ ਕਮੈਂਟ ਬਾਕਸ ਦੇ ਵਿੱਚ ਤੁਸੀਂ ਆਪਣੇ ਲਿਖ ਸਕਦੇ ਜੇ, ਉਸ ਦੇ ਰਿਲੇਟਡ ਵੀ ਤੁਹਾਨੂੰ ਜਿਹੜੀ ਜਾਣਕਾਰੀ ਆ ਉਹ ਮਿਲ ਜਾਵੇਗੀ। ਸੋ ਸਤਿ ਸ੍ਰੀ ਅਕਾਲ ਜੀ ਤੇ ਗੁੱਡ ਨਾਈਟ ਸਾਰਿਆਂ ਨੂੰ। ਫਿਰ ਮਿਲਾਂਗੇ ਕਿਸੇ ਦਿਨ, ਐਤਵਾਰ ਫਿਰ ਕਰਾਂਗੇ ਆਨਲਾਈਨ ਆਪਾਂ। ਤੇ ਜਿਹੜੇ ਵੀ ਵੀਰ ਭਰਾਵਾਂ ਨੂੰ ਕਿਸੇ ਵੀ ਜਾਣਕਾਰੀ ਦੇ ਰਿਲੇਟਡ ਕੋਈ ਵੀ ਇਨਫੋਰਮੇਸ਼ਨ ਚਾਹੀਦੀ ਆ, ਤਾਂ ਉਹ ਆਪਣਾ ਜ਼ਰੂਰ ਕਮੈਂਟ ਬਾਕਸ ਦੇ ਵਿੱਚ ਕਮੈਂਟ ਕਰ ਸਕਦੇ ਨੇ। ਤੇ ਬਾਕੀ ਜਿਹੜਾ ਵੀ ਆਪਣੇ ਨਾਲ ਕੰਟੈਕਟ ਕਰਨਾ ਚਾਹੁੰਦਾ ਵਾ, ਉਹ ਆਪਣੇ ਗੁਰਵਿੰਦਰ ਕਾਹਲੋਂ ਮਾਝੇ ਵਾਲੇ ਇੰਸਟਾ ਦੇ ਉੱਪਰ DM ਕਰਕੇ ਤੇ ਉੱਥੇ ਮੈਨੂੰ ਮੈਸੇਜ ਡਾਇਰੈਕਟਲੀ ਕਰ ਸਕਦੇ ਨੇ, ਉਸ ਦਾ ਰਿਪਲਾਈ ਜਿਹੜਾ ਵਾ ਉੱਥੋਂ ਉਹਨਾਂ ਨੂੰ ਮਿਲ ਜੇਗਾ। ਹਾਂਜੀ ਜੀ, ਮੇਰਾ ਡਰਾਈਵਿੰਗ ਲਾਇਸੈਂਸ ਰਿਨਿਊਅਲ ਕਰਾਇਆ ਹੈ। ਹਾਂਜੀ ਵੀਰ ਜੀ, ਡਰਾਈਵਿੰਗ ਲਾਇਸੈਂਸ ਰਿਨਿਊਅਲ ਕਰਾਇਆ ਤੇ ਹਾਂਜੀ, ਤੇ ਜੇਕਰ ਤੁਸੀਂ ਅਪਲਾਈ ਕੀਤਾ ਵਾ ਤੇ ਟਾਈਮ ਲੱਗ ਜਾਂਦਾ ਵਾ, ਤੁਹਾਨੂੰ ਪਤਾ ਵਾ, ਜੇਕਰ ਤੁਸੀਂ ਰਿਨਿਊਅਲ ਵਾਸਤੇ ਰਿਕੁਐਸਟ ਪਾਈ ਹੈ ਤੇ। ਫਾਈਲ ਪਾਸ ਹੋ ਗਈ ਹੈ, ਅਪਾਇੰਟਮੈਂਟ ਐਕਸੈਪਟਡ ਸੀ RTO। ਹਾਂਜੀ, ਉਹਦੇ ਵਾਸਤੇ ਵੀਰ ਜੀ ਜੇਕਰ ਤੁਸੀਂ ਰਿਕੁਐਸਟ ਪਾਈ ਹੈ ਤੇ ਕਈ ਵਾਰ ਹੋ ਜਾਂਦਾ ਵਾ ਸਰਵਰ ਦੇ ਇਸ਼ੂ ਕਰਕੇ ਵੀ ਜਾਂ ਐਗਜ਼ੈਂਪਟਡ ਜਾਂ ਪੈਂਡਿੰਗ, ਕੁਝ ਵੀ ਆ ਸਕਦਾ ਵਾ। ਉਹ ਤੁਸੀਂ RTO ਦਫ਼ਤਰ ਦੇ ਵਿੱਚ ਜਾ ਕੇ ਤੇ ਉੱਥੋਂ ਆਪਣਾ ਸੋਲਿਊਸ਼ਨ ਕਰਵਾ ਸਕਦੇ, ਹੋ ਜਾਂਦਾ ਹੱਲ ਇਹਦਾ। ਕਈ ਵਾਰ ਫਾਈਲ ਪੈਂਡਿੰਗ ਵੀ ਹੋ ਜਾਂਦੀ ਜੇ, ਫਾਈਲ ਇਨ ਪ੍ਰੋਸੈਸਿੰਗ 'ਚ ਵੀ ਚੱਲ ਜਾਂਦੀ ਜੇ, ਬਹੁਤ ਸਾਰੇ ਰੀਜਨ ਹੁੰਦੇ ਇਹਦੇ। ਹੋ ਜਾਂਦਾ ਵਾ, ਤੁਸੀਂ ਜਾ ਕੇ ਉੱਥੋਂ ਆਪਣਾ ਤੇ ਕਰਵਾ ਸਕਦੇ ਜੇ RTO ਦਫ਼ਤਰ 'ਚ, ਤੁਹਾਡਾ ਸੋਲਿਊਸ਼ਨ ਹੋ ਜਾਏਗਾ। ਉੱਥੇ ਕਈ ਵਾਰ ਦੁਬਾਰੇ ਤੁਹਾਡੀ ਫੋਟੋ ਜਿਹੜੀ ਆ ਉਹ ਹੁੰਦੀ ਆ ਤੇ ਬਾਇਓਮੈਟਰਿਕ ਵੀ ਤੁਹਾਡੇ ਦੁਬਾਰੇ ਹੋ ਸਕਦੇ ਆ। ਤੁਹਾਡੇ ਕੋਲ ਜਿਹੜਾ ਫਾਈਲ ਨੰਬਰ ਵਗੈਰਾ ਹੈਗਾ ਵਾ, ਉਹ ਤੁਸੀਂ ਲੈ ਕੇ ਜਾ ਕੇ ਤੇ ਉੱਥੋਂ ਕਰਵਾ ਸਕਦੇ ਇਸ ਨੇ।
ਸੋ ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਸਾਰੇ ਭੈਣ ਭਰਾਵਾਂ ਦਾ। ਫਿਰ ਅਗਲੇ ਐਤਵਾਰ ਨੂੰ ਮਿਲਦੇ ਹਾਂ, ਹੁੰਦੇ ਹਾਂ ਲਾਈਵ ਕਿਸੇ ਹੋਰ ਟੌਪਿਕ ਦੇ ਉੱਪਰ।